ਚੁੱਲ੍ਹਾ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਪਿਛਲੇ 2-3 ਦਿਨ ਤੋਂ ਆਪਾਂ ਵੇਖ ਰਹੇ ਹਾਂ ਕਿ ਕਿਵੇਂ ਇੱਕ ਨਫ਼ਰਤ ਦੇ ਵਿੱਚ ਗਲਤਾਨ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਾਜਸੀ ਤਾਕਤ ਹੈ, ਜਿਹੜੀ 105 ਸਾਲ ਪੁਰਾਣੀ ਪੰਥਕ ਪਾਰਟੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਦੇ ਵਿੱਚ ਬਹਿ ਕੇ ਬਣੀ ਹੋਈ ਪਾਰਟੀ ਹੈ, ਕਿਵੇਂ ਉਹਨੂੰ ਦਿੱਲੀ ਦੀਆਂ ਤਾਕਤਾਂ ਦੇ ਇਸ਼ਾਰੇ ਤੇ ਖਤਮ ਕਰਨ ਵਾਸਤੇ ਯਤਨਸ਼ੀਲ ਹੈ। ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਲੰਮਾ ਸਮਾਂ ਸੇਵਾਵਾਂ ਨਿਭਾਈਆਂ, ਪਰ ਜਿਹੜਾ ਵੀ ਬੰਦਾ ਗੁਰੂ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਜਿਹਦੇ ਵਿੱਚ ਨਿਮਰਤਾ ਨਹੀਂ ਆ ਸਕੀ, ਜਿਹਦੇ ਵਿੱਚ ਸੰਤੁਸ਼ਟੀ ਨਹੀਂ ਆ ਸਕੀ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਵਰਗੀ ਪਾਰਟੀ ਦਾ ਆਪਣੇ ਆਪ ਨੂੰ ਨਵਾਂ ਪ੍ਰਧਾਨ ਦੱਸਣ ਵਾਸਤੇ ਜਿਹੜਾ ਤਰਲੋ ਮੱਛੀ ਹੋ ਰਿਹਾ। ਵੇਖੋ, ਮੈਂ ਦੱਸਣਾ ਚਾਹੁੰਦਾ ਕਿ ਸਾਡਾ ਇਤਿਹਾਸ ਗਵਾਹ ਆ, ਹਮੇਸ਼ਾ ਸਿੱਖਾਂ ਦੀ ਧਾਰਮਿਕ ਤੇ ਰਾਜਸੀ ਤਾਕਤ ਨੂੰ ਵੰਡਣ ਵਾਸਤੇ ਜਿਹੜੀਆਂ ਦਿੱਲੀ ਦੀਆਂ ਤਾਕਤਾਂ ਨੇ ਯਤਨਸ਼ੀਲ ਰਹੀਆਂ ਨੇ। 1984 ਦੇ ਵਿੱਚ ਜਦੋਂ ਕਾਂਗਰਸ ਵੱਲੋਂ ਸਾਡੇ ਪਵਿੱਤਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਤਾਂ ਸਿੱਖਾਂ ਦੇ ਵਿੱਚ ਵਿਦਰੋਹ ਨੂੰ ਰੋਕਣ ਵਾਸਤੇ, ਸਿੱਖਾਂ ਦੇ ਵਿੱਚ ਜਿਹੜਾ ਉਸ ਘਟਨਾ ਦੇ ਪ੍ਰਤੀ ਵਿਰੋਧ ਪੈਦਾ ਹੋਣ ਵਾਸਤੇ, ਉਹਨੂੰ ਡੈਮੇਜ ਨੂੰ ਕੰਟਰੋਲ ਕਰਨ ਵਾਸਤੇ ਗੋਲ ਪਰਨਿਆਂ ਵਾਲੇ ਇਹੋ ਜਿਹੇ ਸਿੱਖਾਂ ਦੀ ਇੱਕ ਟੀਮ ਤਿਆਰ ਕੀਤੀ ਗਈ ਸੀ, ਜਿਹੜੇ ਗੋਲ ਪਰਨੇ ਬੰਨ੍ਹ ਕੇ ਉੱਪਰੋਂ ਕਿਰਪਾਨਾਂ ਪਾ ਕੇ ਵੇਖਣ ਨੂੰ ਤਾਂ ਬੜੇ ਦਰਸ਼ਨੀ ਸਿੱਖ ਲੱਗਦੇ ਸੀ, ਪਰ ਅੰਦਰੋਂ ਦਿੱਲੀ ਦੀਆਂ ਜਿਹੜੇ ਏਜੰਡੇ ਸੀ ਉਹਨਾਂ ਨੂੰ ਪੰਜਾਬ ਦੇ ਵਿੱਚ ਲਾਗੂ ਕਰਨ ਲਈ ਦਿੱਲੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸੀ। ਤੇ ਗਿਆਨੀ ਹਰਪ੍ਰੀਤ ਸਿੰਘ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਆਪਾਂ ਵੇਖ ਸਕਦੇ ਹਾਂ ਕਿ ਕਿਵੇਂ ਦਿੱਲੀ ਦੀਆਂ ਸ਼ਹਿ ਤੇ ਕਿਵੇਂ ਇਹ ਪੰਜਾਬ ਦੀ ਤਾਕਤ ਨੂੰ ਵੰਡਣਾ ਚਾਹੁੰਦੇ ਆ। ਇਸ ਗੱਲ ਦਾ ਆ ਸਪੋਕਸਮੈਨ ਅਖਬਾਰ ਹੈ, ਅੱਜ ਤੋਂ 2 ਦਿਨ ਪਹਿਲਾਂ ਦਾ ਅਖਬਾਰ ਹੈ, ਉਹਦੇ ਵਿੱਚ ਵੇਖੋ ਤੁਸੀਂ ਕਿਵੇਂ ਪੰਜਾਬ ਸਰਕਾਰ ਇਹਨਾਂ ਨੂੰ ਸ਼ਹਿ ਦੇ ਰਹੀ ਹੈ, ਮੈਂ ਉਹ ਵੀ ਵਿਖਾ ਰਿਹਾ। ਆਹ ਵੇਖੋ ਜੀ, ਸਪੋਕਸਮੈਨ ਅਖਬਾਰ ਹੈ, ਉਹਦੀ ਖਬਰ ਹੈ ਤੇ ਸਪੋਕਸਮੈਨ ਉਹ ਅਖਬਾਰ ਹੈ ਜਿਹਨੂੰ ਅਕਾਲ ਤਖਤ ਸਾਹਿਬ ਤੋਂ ਛਿੜਕਿਆ ਹੋਇਆ, ਜਿਹਨੂੰ ਛੇਕਿਆ ਹੋਇਆ, ਉਹਦੀ ਅਖਬਾਰ ਦੇ ਵਿੱਚ ਨਵੀਆਂ 3 ਸੁਰਖੀਆਂ ਲੱਗੀਆਂ 3 ਪੇਜਾਂ ਦੇ ਵਿੱਚ। ਆਹ ਅਖਬਾਰ ਦੇ ਵਿੱਚ ਖਬਰ ਲੱਗਣ ਤੋਂ ਬਾਅਦ ਥੱਲੇ ਆ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਕਿ
ਸਮੂਹ ਵੀਡੀਓਜ਼ ਐਂਡ ਪੰਚਾਇਤ ਸਕੱਤਰਾਂ ਨੂੰ ਇਹ ਸਖਤ ਹਦਾਇਤ ਹੈ, ਚਾਹੇ ਜਿੱਥੋਂ ਮਰਜ਼ੀ ਕਰਕੇ ਕੱਲ੍ਹ ਨੂੰ ਹਰੇਕ ਪਿੰਡ ਦੇ ਵਿੱਚ ਸਪੋਕਸਮੈਨ ਅਖਬਾਰ ਪਹੁੰਚਣਾ ਚਾਹੀਦਾ ਹੈ। ਹਰੇਕ ਪਿੰਡ ਦੇ ਸੱਥ ਵਿੱਚ, ਚਾਹੇ ਕਿਸੇ ਦੇ ਘਰਾਂ ਵਿੱਚ, ਚਾਹੇ ਕਿਸੇ ਸਰਪੰਚਾਂ ਦੇ ਘਰਾਂ ਵਿੱਚ। ਇਹ ਹੁਕਮ ਮਾਨਯੋਗ ADC ਵਿਕਾਸ ਅਤੇ ਡਾਇਰੈਕਟਰ ਸਾਹਿਬ ਵੱਲੋਂ ਆਏ ਨੇ ਤੇ ਮੰਤਰੀ ਸਾਹਿਬ ਵੱਲੋਂ ਆਏ ਨੇ। ਇਹਦੇ ਵਿੱਚ ਕੋਈ ਵੀ ਅਣਗਹਿਲੀ ਨਹੀਂ ਵਰਤੀ ਜਾਣੀ ਚਾਹੀਦੀ। ਇਸ ਕਰਕੇ ਦੁਬਾਰਾ ਫਿਰ ਸਖਤ ਹਦਾਇਤ ਹੈ।
ਆ ਵੇਖੋ ਕਿਵੇਂ ਕਹਿ ਰਿਹਾ ਕਿ ਮਾਣਯੋਗ ਸੈਕਟਰੀ ਸਾਹਿਬ ਵੱਲੋਂ ਤੇ ADC ਵੱਲੋਂ ਹਦਾਇਤਾਂ ਆਈਆਂ ਨੇ ਕਿ ਜਿਹੜਾ ਸਪੋਕਸਮੈਨ ਵਾਲਾ ਅਖਬਾਰ ਹੈ, ਜਿਹਦੇ ਵਿੱਚ ਸਾਡੀ ਰਾਜਸੀ ਤਾਕਤ ਨੂੰ ਅਕਾਲੀ ਦਲ ਨੂੰ ਦੋ ਫਾੜ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਵੀ ਇਹ ਅਖਬਾਰ ਕੱਲੇ-ਕੱਲੇ ਘਰ ਦੇ ਵਿੱਚ ਜਾਣੀ ਚਾਹੀਦੀ ਹੈ। ਅਸੀਂ ਤਾਂ ਪਹਿਲੇ ਦਿਨੋਂ ਬੜੇ ਕਲੀਅਰ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦੀ ਰਾਜਸੀ ਤਾਕਤ ਨੂੰ ਖਤਮ ਕਰਨ ਵਾਸਤੇ ਦਿੱਲੀ ਦੀਆਂ ਤਾਕਤਾਂ ਨੇ ਜਿਹੜੀਆਂ ਉਹ ਪੂਰਾ ਜ਼ੋਰ ਲਾ ਰਹੀਆਂ, ਤੇ ਜਿਹਦੀ ਇੱਕ ਸਪਸ਼ਟ ਤੇ ਸਹੀ ਉਦਾਹਰਨ ਹੈ ਜਿਹੜੀ ਅਸੀਂ ਤੁਹਾਡੇ ਸਾਹਮਣੇ ਵੀ ਪੇਸ਼ ਕੀਤੀ ਹੈ। ਵੇਖੋ, ਗਿਆਨੀ ਹਰਪ੍ਰੀਤ ਸਿੰਘ ਇੱਕ ਬੜੀ ਵੱਡੀ ਤੇ ਖਤਰਨਾਕ ਪਾਲਿਸੀ ਦੇ ਤਹਿਤ ਪੰਜਾਬ ਦੇ ਵਿੱਚ ਦਿੱਲੀ ਦੀਆਂ ਜਿਹੜੀਆਂ ਧਿਰਾਂ ਨੇ, ਉਹਨਾਂ ਨੂੰ ਕਾਬਜ਼ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ। ਕਿਵੇਂ ਸਾਡੇ ਪਵਿੱਤਰ ਤਖਤਾਂ ਤੇ, ਕਿਵੇਂ ਸਾਡੀ ਪਵਿੱਤਰ ਐਸਜੀਪੀਸੀ ਵਰਗੀ ਜਿਹੜੀ ਧਾਰਮਿਕ ਸੰਸਥਾ ਆ, ਜਿਹੜੇ ਸਾਡੇ ਗੁਰਧਾਮਾਂ ਦੇ ਐਡੇ ਸੁਚੱਜੇ ਪ੍ਰਬੰਧ ਚਲਾਉਂਦੀ ਹੈ, ਕਿਵੇਂ ਉੱਥੇ ਗਿਆਨੀ ਹਰਪ੍ਰੀਤ ਸਿੰਘ ਦਿੱਲੀ ਦੇ ਮੋਹਰਿਆਂ ਨੂੰ, ਦਾਦੂਵਾਲ ਵਰਗੇ ਮੋਹਰਿਆਂ ਨੂੰ ਫਿੱਟ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਆ, ਇਹ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਾਂਗੇ। ਕਿਵੇਂ ਸਾਡੀ ਸਿੱਖਾਂ ਦੀ ਰਾਜਸੀ ਤਾਕਤ, ਜਿਹੜੀ 105 ਸਾਲ ਪੁਰਾਣੀ ਪਾਰਟੀ ਹੈ, ਜਿਹੜੀ ਪੰਜਾਬ ਦੇ ਪੰਜਾਬੀਅਤ ਦੇ ਮੁੱਦਿਆਂ ਤੇ ਹਮੇਸ਼ਾ ਲੜਾਈ ਲੜਦੀ ਰਹੀ ਹੈ, ਉਹਨੂੰ ਅੱਜ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਤੇ ਆਪਦੀਆਂ ਜਿਹੜੀਆਂ ਰਾਜਸੀ ਇੱਛਾਵਾਂ ਨੇ, ਉਹਨਾਂ ਦੀ ਪੂਰਤੀ ਕਰਨ ਵਾਸਤੇ, ਕਿਵੇਂ ਉਹਨੂੰ ਦੋ ਫਾੜ ਕਰਨ ਵਾਸਤੇ, ਕਿਵੇਂ ਉਹਨੂੰ ਆਉਣ ਵਾਲੇ 2027 ਦੀ ਰਾਜਸੀ ਸੱਤਾ ਤੋਂ ਦੂਰ ਕਰਨ ਵਾਸਤੇ ਜਿਹੜੇ ਯਤਨ ਕੀਤੇ ਜਾ ਰਹੇ ਆ, ਇਹ ਗਿਆਨੀ ਹਰਪ੍ਰੀਤ ਸਿੰਘ ਦੀ ਮਾਨਸਿਕਤਾ ਤੋਂ ਪਤਾ ਲੱਗਦਾ ਕਿ ਇਹ ਬਹਿਰੂਪੀਆ ਇਹ ਕੌਮ ਦਾ ਇੰਨਾ ਵੱਡਾ ਨੁਕਸਾਨ ਕਰਕੇ ਜਾਊਗਾ, ਇਹ ਪੰਜਾਬ ਦੀ ਸ਼ਾਂਤੀ ਨੂੰ ਵੀ ਭੰਗ ਕਰੂਗਾ, ਪੰਜਾਬ ਦੇ ਉੱਤੇ ਆ ਕੇ ਦਿੱਲੀ ਦੇ ਮੋਹਰਿਆਂ ਨੂੰ ਵੀ ਕਾਬਜ਼ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ ਇਹ ਇਨਸਾਨ। ਇੱਕ ਉਹ ਇਨਸਾਨ ਜਿਹੜਾ ਸਮਾਜਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਨਕਾਰਿਆ ਜਾ ਚੁੱਕਾ। ਆਪਾਂ ਵੇਖਿਆ ਕਿਵੇਂ ਆਪਦੀ ਸਾਲੀ ਦੇ ਨਾਲ ਨਜਾਇਜ਼ ਸਬੰਧਾਂ ਦਾ ਅੱਜ ਤੱਕ ਸਪਸ਼ਟੀਕਰਨ ਨਹੀਂ ਦੇ ਸਕੇ, ਕਿਵੇਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਹੋਇਆ ਜਿਹੜਾ ਤੇ ਉਹਨੂੰ ਲਿਖਤੀ ਰੂਪ ਦੇ ਵਿੱਚ ਕਿਵੇਂ ਉਹਦੇ ਵਿੱਚ ਹੀ ਉਥਲ-ਪੁਥਲ ਕਰਤੀ ਤੇ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਤੇ ਇੱਕ ਆਪਦੀ ਰਾਜਸੀ ਪਾਰਟੀ ਬਣਾ ਕੇ, ਇੱਕ ਨਵਾਂ ਚੁੱਲ੍ਹਾ ਬਣਾ ਕੇ ਤੇ ਸਾਡੀ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਭੰਗ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਾ। ਇਹ ਗਿਆਨੀ ਹਰਪ੍ਰੀਤ ਸਿੰਘ ਬਹਿਰੂਪੀਆ ਨੂੰ ਪਛਾਣਨਾ ਸਮੇਂ ਦੀ ਲੋੜ ਹੈ। ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਅਪੀਲ ਕਰਦਾ, ਵੇਖੋ ਦਿੱਲੀ ਦਾ ਪੂਰਾ ਜ਼ੋਰ ਲੱਗਾ ਹੋਇਆ ਕਿ ਕਿਵੇਂ ਜਿਵੇਂ ਆਪਣੇ ਪਹਿਲਾਂ ਪਟਨਾ ਸਾਹਿਬ ਦੇ ਤਖਤ ਤੇ ਕਬਜ਼ਾ ਕੀਤਾ, ਕਿਵੇਂ ਸਾਡੇ ਹਜੂਰ ਸਾਹਿਬ ਦੇ ਤਖਤ ਤੇ ਕਬਜ਼ਾ ਕੀਤਾ, ਅੱਜ ਉਹਨਾਂ ਦਾ ਜਿਹੜਾ ਸਾਡਾ ਸਭ ਤੋਂ ਪਵਿੱਤਰ ਤਖਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਉਹਨਾਂ ਦੇ ਜਿਹੜੇ ਪੈਰ ਤੇ ਹੱਥ ਵੱਧ ਚੁੱਕੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਮੋਹਰੇ ਬਣ ਕੇ, ਗਿਆਨੀ ਹਰਪ੍ਰੀਤ ਸਿੰਘ ਵਰਗੇ ਜਿਹੜੇ ਇਨਸਾਨ ਹੈ, ਕਰਪਟ ਇਨਸਾਨ ਹੈ, ਜਿਹੜੇ ਸੱਤਾ ਦੇ ਲਾਲਚੀ ਇਨਸਾਨ ਹੈ, ਉਹ ਕਿਵੇਂ ਹੱਥ ਕੰਡੇ ਬਣ ਕੇ ਤੇ ਉਹਨਾਂ ਦਾ ਕੇਂਦਰ ਦੀਆਂ ਸਰਕਾਰਾਂ ਦਾ, ਕੇਂਦਰ ਦੀਆਂ ਤਾਕਤਾਂ ਦਾ ਜਿਹੜਾ ਸਾਥ ਦੇ ਰਿਹਾ। ਆਪਾਂ ਨੂੰ ਪੰਜਾਬੀਆਂ ਨੂੰ ਇਹੋ ਜਿਹੀ ਮਾੜੀ ਮਾਨਸਿਕਤਾ ਵਾਲੇ ਬੰਦਿਆਂ ਦੀ ਮਾਨਸਿਕਤਾ ਨੂੰ ਸਮਝਣਾ ਚਾਹੀਦਾ, ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਤੇ ਅਸਲ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਉਹਦੀ ਹੋਂਦ ਕਿਉਂ ਜ਼ਰੂਰੀ ਹੈ, ਇਹਨਾਂ ਸਾਰੀਆਂ ਗੱਲਾਂ ਤੇ ਵਿਚਾਰ ਕਰਨਾ ਚਾਹੀਦਾ।